ਲਓ ਜੀ, ਆਪਾਂ ਜਾ ਰਹੇ ਹਾਂ ਜਾਣਾ ਵਿਲੇਜ ਨੂੰ। ਜਾਣਾ ਵਿਲੇਜ ਨੇ ਉਹ ਉੱਪਰ ਜਾ ਕੇ ਆ, ਉੱਪਰਲੀ ਸਾਈਡ ਹੈ ਕਾਫੀ। ਕਿੰਨਾ ਰਸ਼ ਹੋ ਗਿਆ ਹੁਣ ਨਾ। ਗੱਡੀ ਹੋ ਗਈ ਸਟਾਰਟ। ਚਲੋ ਵੀ ਰੈਡੀ ਹੋ ਗਏ ਆਪਾਂ, ਹੁਣ ਚੱਲੀਏ ਬਾਬੇ ਦਾ ਨਾਮ ਲੈ ਕੇ। ਵਾਹਿਗੁਰੂ ਸਤਨਾਮ। ਇੱਥੇ ਸ਼ੂਟਿੰਗ ਹੋ ਰਹੀ ਆ ਫਿਲਮ ਦੀ ਅੱਜ ਕੈਸਲ। ਆਹ ਰੋਡ ਮਨਾਲੀ ਨੂੰ ਨਿਕਲਦਾ, ਆਹ ਚੱਲ ਜਾਂਦਾ ਜਾਣਾ ਨੂੰ।
ਜਾਣਾ ਵਾਟਰਫਾਲ ਹੈ ਨਾ ਜਿੱਥੇ।
ਹੂੰ। ਬਹੁਤ ਇੱਥੋਂ ਡੂੰਘਾ ਬਹੁਤ ਆ, ਅੱਗੇ ਚੜ੍ਹਾਈ ਬਹੁਤ ਆ, ਸਿੱਧੀ ਚੜ੍ਹਾਈ ਆ।
ਟਾਈਮ ਹੀ ਨਹੀਂ ਪਤਾ ਕੀ ਹੋਇਆ ਹੋਣਾ ਡਰਾਈਵਿੰਗ।
ਦੇਖੋ ਵਿਊ। ਜਾਣਾ ਵਿਲੇਜ ਨੂੰ ਜਾ ਰਹੇ ਆ ਤੇ ਵਿਊ ਰਾਸਤੇ ਟੌਪ ਉਚਾਈ ਬਹੁਤ ਆ।
ਹਾਂ, ਕਤੂਰਾ ਨਿੱਕਾ ਜਿਹਾ, ਕਤੂਰਾ ਨਿੱਕਾ ਜਿਹਾ ਮੂਹਰੇ।
ਹੂੰ।
ਹੋ ਗਿਆ ਪਰੇ। ਰੋਜ਼ ਦੇ ਭੇਤੀ ਆ ਇਹ।
ਇੰਨਾ ਕੁ ਛੋਟਾ ਜਿਹਾ।
ਹਾਂ।
ਤੇ ਇੰਨੀ ਰੌਣਕ ਪਹਿਲਾਂ ਨਹੀਂ ਸੀ ਇੱਥੇ ਹੈਗੀ ਸੀ, ਇਦਾਂ ਘਰ ਬਾਰ ਬਣੇ ਪਹਿਲਾਂ ਨਾ ਸੀ ਮੈਨੂੰ ਲੱਗਦਾ।
ਕਾਫੀ ਹੁਣ ਬਣ ਗਏ ਆ। ਆਪਾਂ ਨੂੰ ਹੋ ਵੀ 9 ਸਾਲ ਗਏ ਆਉਂਦਿਆਂ ਨੂੰ। ਪਹਿਲਾਂ ਪਹਿਲਾਂ ਤਾਂ ਹੈ ਹੀ ਕੁਛ ਨਹੀਂ ਸੀ ਉਦੋਂ, 9 ਸਾਲ ਪਹਿਲਾਂ। ਇੱਕ ਅੱਧੀ ਦੁਕਾਨ ਇੱਥੇ ਕੁ ਹੁੰਦੀ ਸੀ।
ਇੱਥੇ ਦੀ ਛੁੱਟੀਆਂ ਕਰਦੇ ਆ ਬੱਚਿਆਂ ਨੂੰ।
ਉੱਥੇ ਤਾਂ ਗਰਮੀਆਂ ਨਹੀਂ ਹੁੰਦੀਆਂ ਆਪਣੇ।
ਹਾਂ।
ਆ ਵੀ ਵਾਟਰਫਾਲ ਆ ਉਦਾਂ ਇੱਥੇ, ਪਰ ਬਣਾਇਆ ਨਹੀਂ ਕੁਛ।
ਚੜਨ ਲੱਗੇ ਹੁਣ।
ਇੱਥੇ ਮਨਾਲੀ ਦੇ ਲੋਕ ਚੰਗੇ ਬਹੁਤ ਆ ਉਦਾਂ। 100 ਦੇ ਵਿੱਚੋਂ 10% ਤਾਂ ਚਲੋ ਸਾਰੇ ਪਾਸੇ ਹੁੰਦੇ ਹੀ ਆ ਮਾੜੇ, ਪਰ ਜ਼ਿਆਦਾਤਰ ਇੱਥੇ ਲੋਕ ਚੰਗੇ ਬਹੁਤ ਆ। ਜਿਹੜੇ ਆਪਣੇ ਏਰੀਏ ਦੇ ਆ ਉੱਥੇ, ਜਿੱਦਾਂ ਹੁਣ ਮਾਤਾ ਦੇ ਚੱਲ ਜਾਈਦਾ, ਬਾਬੇ ਦੇ ਚੱਲ ਜਾਈਦਾ, ਸ਼ਿਮਲੇ ਚੱਲ ਜਾਈਦਾ, ਉੱਧਰ ਬੰਦੇ ਥੋੜ੍ਹੇ ਜਿਹੇ ਬੋਲੀ ਰੁੱਖੀ ਆ ਉਹਨਾਂ ਦੀ, ਪਰ ਇੱਧਰਲੇ ਬੰਦੇ ਬਹੁਤ ਗੁੱਡ ਆ। ਇੱਥੋਂ ਪੂਰੀ ਚੜ੍ਹਾਈ ਪੈ ਰਹੀ ਆ ਹੁਣ। ਇਹ 11-12 ਕਿਲੋਮੀਟਰ ਥੱਲਿਓਂ ਉੱਪਰ ਨੂੰ ਐਨ ਚੜ੍ਹਾਈ ਆ ਸਿੱਧੀ। ਉਦਾਂ ਵੀ ਉਹ ਥੱਲੇ ਰਹਿ ਜਾਂਦਾ ਸਾਰਾ ਕੁਛ, ਮਨਾਲੀ ਮਨੂਲੀ ਵੀ ਥੱਲੇ ਹੀ ਰਹਿ ਜਾਂਦਾ। ਦੇਖੋ ਵਿਊ ਇੱਥੋਂ। ਦੇਖੋ ਚੜ੍ਹਾਈ ਪੈਂਦੀ।
ਦਰਖਤ ਮੂਹਰੇ ਆ ਜਾਂਦੇ ਆ। ਨਹੀਂ ਨਹੀਂ।
ਬਸ ਪਹੁੰਚਣ ਵਾਲੇ ਹੀ ਆ ਆਪਾਂ।
ਕਾਫੀ ਡੂੰਘਾ ਨੀਚੇ।
ਆ ਵੀ ਚੜ੍ਹਾਈ ਬਹੁਤ ਪੈਂਦੀ ਇੱਥੋਂ।
ਮੋੜ ਜਿਹਾ ਬਹੁਤ ਖਤਰਨਾਕ ਜਿਹਾ ਵੈਸੇ।
ਗੱਡੀ ਤਾਂ ਸਲਿੱਪਾਂ ਮਾਰਦੀ ਚੜ੍ਹਦੀ ਆ।
ਸਨੋ ਜਦੋਂ ਪੈਂਦੀ ਹੋਣੀ ਇੱਥੇ ਤਾਂ ਬਹੁਤ ਬੁਰਾ ਹਾਲ
ਪਿਛਲੇ ਸਾਲ ਬਹੁਤ ਬੁਰਾ ਹਾਲ ਸੀਗਾ ਸੜਕ ਦਾ ਇੱਥੋਂ, ਯਾਦ ਹੈ?
ਬਣੀ ਆ ਮੈਨੂੰ ਲੱਗਦਾ ਨਵੀਂ ਥੋੜੀ ਜਿਹੀ।
ਦੇਖੋ ਵਿਊ ਇੱਥੋਂ, ਮਨਾਲੀ ਰਹਿ ਗਿਆ ਥੱਲੇ। ਥੱਲੇ ਵੀ ਚੜ੍ਹੇ ਹੀ ਜਾਣਾ ਆਪਾਂ ਤਾਂਹ ਨੂੰ ਹਜੇ।
ਥੱਲੇ ਕਰ ਸ਼ੀਸ਼ਾ।
ਦੇਖੋ ਵਿਊ ਇੱਥੋਂ। ਇਹ ਜਾਣਾ ਵਿਲੇਜ ਇਹ ਆ, ਇੱਥੇ ਆ ਤੁਹਾਨੂੰ ਦਿਖਾਉਂਦੇ ਆ। ਜਾਣਾ ਵਿਲੇਜ, ਉਹ ਪੌੜੀ ਉੱਤਰ ਕੇ ਉੱਥੋਂ ਜਾ ਕੇ ਥੱਲੇ ਜਾਣਾ ਵਿਲੇਜ ਉਹ ਨੀਚੇ ਆ ਉਹ ਦੇ, ਪਰ ਵਾਟਰਫਾਲ ਅੱਗੇ ਆ। ਉਹ ਜਾਣਾ ਵਿਲੇਜ ਆ। ਅਸੀਂ ਉੱਥੇ ਰਵੀ ਕੇ ਘਰੇ ਵੀ ਰੋਟੀ ਖਾ ਕੇ ਆਏ ਸੀ ਇੱਕ ਵਾਰੀ ਪਿਛਲੇ ਤੋਂ ਪਿਛਲੇ ਸਾਲ। ਮਨਾਲੀ ਤੋਂ ਤਾਂ ਬਹੁਤ ਉੱਚਾ ਪੈ ਜਾਂਦਾ ਇੱਥੇ, ਕਾਫੀ ਠੰਡਾ ਆ। ਚਲੋ ਵਾਟਰਫਾਲ ਦੇਖਦੇ ਹਾਂ ਹੁਣ ਜਾ ਕੇ। ਮੌਸਮ ਦੇਖੋ ਇੱਥੋਂ, ਵਿਊ ਦੇਖੋ, ਬਹੁਤ ਸੋਹਣਾ ਵਿਊ ਆ। ਆਪਾਂ ਆ ਗਏ ਬਿਲਕੁਲ ਲਾਗੇ, ਉਹ ਸਾਹਮਣੇ ਵਾਟਰਫਾਲ ਦਿਖ ਰਿਹਾ ਆ। ਵਾਟਰਫਾਲ ਦੇ ਲਾਗੇ ਆ ਹੁਣ ਆਪਾਂ। ਇੱਥੋਂ ਵੀ ਵਿਊ ਬਹੁਤ ਸੋਹਣਾ ਆ, ਦੇਖੋ।
ਦੇਖੋ ਵਿਊ, ਇੱਥੇ ਮਨ ਨੂੰ ਸ਼ਾਂਤੀ ਮਿਲਦੀ ਆ। ਲੋਕੀ ਐਵੇਂ ਵੜੇ ਰਹਿੰਦੇ ਜਾ ਕੇ ਮਨਾਲੀ ਚਲੋ, ਰੱਛ 'ਚ ਮਨਾਲੀ ਚਲੋ। ਮਨਾਲੀ ਤੋਂ ਆਲੇ ਦੁਆਲੇ ਚੜ੍ਹਿਆ ਕਰੋ ਸਾਈਡਾਂ ਨੂੰ ਪਹਾੜੀ ਤੇ, ਉੱਥੇ ਫਿਰ ਪਤਾ ਲੱਗਦਾ ਕਿ ਹਾਂ ਵੀ ਕਿੰਨੀ ਸੁੱਖ ਸ਼ਾਂਤੀ ਹੈ ਇੱਥੇ। ਲਓ ਜੀ, ਆਪਾਂ ਪਹੁੰਚ ਚੱਲੇ ਜਾਣਾ ਵਾਟਰਫਾਲ। ਤੇ
ਮੂਹਰੇ ਬੱਕਰੀ ਆ, ਮੂਹਰੇ ਭੈਂਸ ਆ।
ਜਾਣਾ ਵਾਟਰਫਾਲ ਉਹ ਸਾਹਮਣੇ ਦਿਖਦਾ ਹੁਣ ਤਾਂ।
ਤੇਰੇ ਮੂਹਰੇ।
ਇਹ ਜਾਣਾ ਵਾਟਰਫਾਲ, ਇਹ ਜਿਹੜਾ ਪਹਿਲੇ ਵਾਲਾ ਜਾਣਾ ਵਾਟਰਫਾਲ ਹੈ, ਇੱਥੇ ਨਹੀਂ ਜਾਣਾ ਆਪਾਂ। ਆਪਾਂ ਅੱਗੇ ਵਾਲੇ ਤੇ ਜਾਣਾ, ਰਵੀ ਕਾ ਵਾਟਰਫਾਲ ਹੈ ਜਿਹੜਾ ਦੂਜੇ ਨੰਬਰ ਵਾਲਾ, ਉਹ ਅੱਗੇ ਆ ਮੂਹਰੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਜਿਹੜਾ ਵਾਟਰਫਾਲ ਇੱਕ ਇਹ ਲੰਘ ਗਿਆ, ਇੱਕ ਉਹ ਸਾਹਮਣੇ ਆ, ਇੱਕ ਉਹ ਤੀਜੇ ਨੰਬਰ ਵਾਲਾ ਆਉਣਾ। ਜਿਹੜਾ ਰਵੀ ਕਾ ਵਾਟਰਫਾਲ ਹੈ, ਉਹ ਤੀਜੇ ਨੰਬਰ ਤੇ ਆਉਣਾ ਹੁਣ।
ਲੈਫਟ ਸੱਜੇ ਪਾਸੇ।
ਆਹ ਦੂਜੇ ਨੰਬਰ ਵਾਲਾ ਆ ਗਿਆ। ਆਪਾਂ ਉਹ ਤੀਜੇ ਨੰਬਰ ਵਾਲੇ ਤੇ ਜਾਣਾ। ਉਹ ਆ ਗਿਆ ਰਵੀ ਕਾ ਵਾਟਰਫਾਲ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆਂ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਅਗਲਾ ਵਲੌਗ 'ਚ ਤੁਹਾਨੂੰ ਦਿਖਾਉਂਦੇ ਆ ਫਿਰ ਕੀ ਕੀ ਬਣਦਾ ਇੱਥੇ।